ਮਿਲਦੀ ਅੱਜ ਕੱਲ੍ਹ ਰੋਜ਼ ਬਹਾਰਾਂ ਵਾਂਗੂੰ, ਔਰ ਦੁਸ਼ਮਣ ਵੀ ਹੁਣ ਲੱਗਣ ਲੱਗੇ ਜਿਗਰੀ ਯਾਰਾਂ ਵਾਂਗੂੰ। ਤੋ ਸ਼ੇਰ ਏ ਕਿ ਜਿਸ ਦਿਨ ਦਾ, ਤੋ ਸ਼ੇਰ ਏ ਕਿ ਹੋਰ ਕਿਸੇ ਤੋਂ ਮਿਲ ਗਿਆ ਉਸ ਦੇ ਦਿਲ ਨੂੰ ਜਦੋਂ ਸਮਰਥਨ, ਕਿ ਹੋਰ ਕਿਸੇ ਤੋਂ ਮਿਲ ਗਿਆ ਉਸ ਦੇ ਦਿਲ ਨੂੰ ਜਦੋਂ ਸਮਰਥਨ, ਤੋ ਬਦਲ ਗਈ ਸੀ ਅੱਖ ਵੀ ਉਸ ਦੀ ਫਿਰ ਸਰਕਾਰਾਂ ਵਾਂਗੂੰ। ਸ਼ੁਕਰੀਆ। ਕਿ ਪਤਝੜ ਸਾਨੂੰ ਮਿਲਦੀ ਅੱਜ ਕੱਲ੍ਹ ਰੋਜ਼ ਬਹਾਰਾਂ ਵਾਂਗੂੰ, ਔਰ ਦੁਸ਼ਮਣ ਵੀ ਹੁਣ ਲੱਗਣ ਲੱਗੇ ਜਿਗਰੀ ਯਾਰਾਂ ਵਾਂਗੂੰ, ਔਰ ਹੋਰ ਕਿਸੇ ਤੋਂ ਮਿਲ ਗਿਆ ਉਸ ਦੇ ਦਿਲ ਨੂੰ ਜਦੋਂ ਸਮਰਥਨ, ਤੋ ਬਦਲ ਗਈ ਸੀ ਅੱਖ ਵੀ ਉਸ ਦੀ ਫਿਰ ਸਰਕਾਰਾਂ ਵਾਂਗੂੰ। ਤੋ ਸ਼ੇਰ ਏ ਕਿ ਸਮਝ ਲੈਣ ਉਹ ਆਪਣੀ ਹਸਤੀ ਖੁਦ ਹੀ ਰੱਦੀ ਵਰਗੀ, ਕਿ ਸਮਝ ਲੈਣ ਉਹ ਆਪਣੀ ਹਸਤੀ ਖੁਦ ਹੀ ਰੱਦੀ ਵਰਗੀ, ਔਰ ਕਵਿਤਾ ਨੂੰ ਜੋ ਪੜ੍ਹਨਾ ਚਾਹੁੰਦੇ ਹਨ ਅਖਬਾਰਾਂ ਵਾਂਗੂੰ।
ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ, ਬਹੁਤ ਬਹੁਤ
ਹਾਂ, ਮੇਰਾ ਨਾਂ ਜੀ ਕਸ਼ਮੀਰ ਮਾਨਾ, ਪ੍ਰਧਾਨ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਫ਼ਰੀਦਕੋਟ। ਅੱਜ ਸਾਡੀ ਪੂਰੀ ਟੀਮ ਨੂੰ ਬਹੁਤ ਮਾਣ ਵਾਲੀ ਗੱਲ ਆ, ਫਖਰ ਵਾਲੀ ਗੱਲ ਆ ਕਿ ਉੱਘੇ ਲੇਖਕ, ਉੱਘੇ ਸਾਹਿਤਕਾਰ ਜਨਾਬ ਸਰਦਾਰ ਈਸਰ ਸਿੰਘ ਜੀ ਲਾਂਭਵਾਲੀ, ਉਹਨਾਂ ਦੀ ਕਿਤਾਬ ਰਿਲੀਜ਼ ਕਰਨ ਦਾ ਬੜਾ ਮਾਣ ਪ੍ਰਾਪਤ ਹੋਇਆ, ਰੱਬ ਦੀਆਂ ਅੱਖਾਂ। ਤੇ ਇਹਦੇ ਵਿੱਚ ਪ੍ਰਧਾਨਗੀ ਮੰਡਲ ਦੇ ਵਿੱਚ ਹਰਦਿਲ ਅਜ਼ੀਜ਼ ਡਾਕਟਰ ਦਵਿੰਦਰ ਸੈਫੀ ਜੀ ਸ਼ਾਮਲ ਹੋਏ ਪ੍ਰਧਾਨਗੀ ਮੰਡਲ ਦੇ ਵਿੱਚ, ਤੇ ਸਾਡੇ ਸਾਬਕਾ ਪ੍ਰਿੰਸੀਪਲ ਗੌਰਮੈਂਟ ਬਰਜਿੰਦਰਾ ਕਾਲਜ ਦੇ ਆਪਣੇ ਪਰਮਿੰਦਰ ਸਿੰਘ ਜੀ, ਉਹ ਸ਼ਾਮਲ ਹੋਏ, ਤੇ ਭੈਣ ਰਮਨਦੀਪ ਰਮਨੀਕ, ਜਿਹੜੇ ਈਸਰ ਸਿੰਘ ਲਾਂਭਵਾਲੀ ਉਹਨਾਂ ਦੇ ਡਾਟਰ ਆ, ਉਹਨਾਂ ਦਾ ਵਡਮੁੱਲਾ ਯੋਗਦਾਨ ਆ ਜੀ ਇਸ ਕਿਤਾਬ ਦੇ ਰਿਲੀਜ਼ ਕਰਾਉਣ ਦੇ ਵਿੱਚ।
ਇਸ ਤੋਂ ਪਹਿਲਾਂ ਕਿੰਨੀਆਂ ਕਿਤਾਬਾਂ ਰਿਲੀਜ਼ ਹੋ ਚੁੱਕੀਆਂ ਨੇ?
ਕਲਮਾਂ ਦੇ ਰੰਗ ਵੱਲੋਂ ਜੀ?
ਹਾਂਜੀ।
ਹਾਂ, ਕਲਮਾਂ ਦੇ ਰੰਗ ਵੱਲੋਂ ਤਕਰੀਬਨ ਸਾਡੀਆਂ ਸੱਤ-ਅੱਠ ਕਿਤਾਬਾਂ ਅਸੀਂ ਰਿਲੀਜ਼ ਕਰ ਚੁੱਕੇ ਹਾਂ ਜੀ।
ਤੇ ਹੋਰ ਵੀ ਜੇ ਕੋਈ ਕਰਾਉਣਾ ਚਾਹੁੰਦਾ?
ਤੇ ਬਾਕੀ ਅਸੀਂ ਖੁੱਲ੍ਹਾ ਹੀ ਆਫਰ ਕਰਦੇ ਹੁੰਦੇ ਹਾਂ ਵੀ ਜੇ ਕਿਸੇ ਨੇ ਵੀ ਕਿਤਾਬ ਰਿਲੀਜ਼ ਕਰਾਉਣੀ ਹੋਵੇ ਤਾਂ ਕਲਮਾਂ ਦੇ ਰੰਗ ਸਾਹਿਤ ਸਭਾ ਰਜਿਸਟਰਡ ਨਾਲ ਕੰਟੈਕਟ ਕਰ ਸਕਦਾ ਜੀ।
ਇਹ ਕੀ ਇਹ ਦਰਸਾਉਂਦੀ ਹੈ ਜਿਹੜੀ ਇਹ ਕਿਤਾਬ ਜਿਹੜੀ ਅੱਜ ਰਿਲੀਜ਼ ਹੋ ਰਹੀ ਹੈ?
ਹਾਂਜੀ, ਹਾਂਜੀ, ਉਹ ਭੈਣ ਰਮਨਦੀਪ ਰਮਨੀਕ ਨੇ ਦੱਸ ਹੀ ਦਿੱਤਾ ਹੈ ਕਿ ਰੱਬ ਦੀਆਂ ਅੱਖਾਂ, ਕਿ ਜਿਹੜਾ ਪ੍ਰਮਾਤਮਾ ਹੈ ਸਭ ਦੇਖਦਾ। ਆਪਾਂ ਜੋ ਵੀ ਆਪਦੇ ਔਗਣ ਕਰਦੇ ਹੈਗੇ ਆ ਤੇ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਆਪਾਂ ਤਾਂ ਕਹਿ ਦਿੰਦੇ ਹੈਗੇ ਆ ਯਾਰ ਵੀ ਮੈਂ ਕਰ ਲਿਆ, ਜਾਂ ਦੂਰ ਜਾ ਕੇ ਕਿਤੇ ਵੀ ਆਪਾਂ ਕਹਿ ਦਿੰਦੇ ਵੀ ਇਹ ਮਾੜਾ ਕੰਮ ਕਰ ਲਿਆ, ਪਰ ਉੱਥੇ ਵੀ ਰੱਬ ਹੁੰਦਾ, ਰੱਬ ਬੰਦੇ ਦੇ ਵਿੱਚ ਵੀ ਆ। ਤੇ ਉਹ ਕਿਤੇ ਨਾ ਕਿਤੇ ਜਾ ਕੇ ਪਤਾ ਲੱਗਦਾ ਹੈਗਾ ਕਿ ਵਾਕਿਆ ਹੀ ਰੱਬ ਦੀਆਂ ਅੱਖਾਂ, ਕਿਤੇ ਵੀ ਜਾਈਏ ਆਪਾਂ, ਵਾਕਿਆ ਹੀ ਰੱਬ ਦੀਆਂ ਅੱਖਾਂ ਸਾਨੂੰ ਦੇਖ ਰਹੀਆਂ।
ਜੀ, ਮੇਰਾ ਨਾਮ ਰਮਨਦੀਪ ਰਮਣੀਕ ਹੈ ਜੀ। ਮੈਂ ਸਰਦਾਰ ਈਸ਼ਰ ਸਿੰਘ ਲੰਬਵਾਲੀ ਜੀ, ਉਹਨਾਂ ਦੀ ਬੇਟੀ ਹਾਂ ਜੀ।
ਜੋ ਅੱਜ ਕਿਤਾਬ ਰਿਲੀਜ਼ ਕੀਤੀ ਜਾ ਰਹੀ ਹੈ, ਉਹ ਕੀ ਨਾਮ ਹੈ ਕਿਤਾਬ ਦਾ ਔਰ ਕਿਸ ਸੰਬੰਧ ਦੇ ਵਿੱਚ ਰਿਲੀਜ਼ ਕੀਤੀ ਜਾ ਰਹੀ ਹੈ?
ਹਾਂਜੀ, ਮੇਰੇ ਪਿਤਾ ਜੀ ਸਰਦਾਰ ਈਸ਼ਰ ਸਿੰਘ ਲੰਬਵਾਲੀ ਦੀ ਇਹ ਤੀਜੀ ਕਿਤਾਬ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਕਿਤਾਬ ਆਈ ਖੰਭ ਅੱਖਰਾਂ ਦੇ, ਦੂਸਰੀ ਉਹਨਾਂ ਦੀ ਕਿਤਾਬ ਆ ਚੁੱਕੀ ਹੈ ਨਿੱਤਰੀਆਂ ਖੁਸ਼ਬੂਆਂ, ਅਤੇ ਤੀਸਰੀ ਹਥੇਲੀ ਕਿਤਾਬ ਹੈ ਜਿਹੜੀ ਹੈਗੀ ਹੈ ਉਹ ਰੱਬ ਦੀਆਂ ਅੱਖਾਂ ਅੱਜ ਤੁਹਾਡੇ ਰੂਬਰੂ ਹੋ ਗਈ ਹੈ। ਤੇ ਚੌਥੀ ਕਿਤਾਬ ਜਿਹੜੀ ਬਿਲਕੁਲ ਤਿਆਰ ਹੈਗੀ ਹੈ, ਕਾਵਿ ਸੰਗ੍ਰਹਿ ਹੈ ਉਹ ਹੈ ਜੀ ਧਿੜਕੇ ਚਾਨਣ। ਉਹ ਜਲਦੀ ਹੀ ਆਪਾਂ 2-4 ਮਹੀਨਿਆਂ ਦੇ ਅੰਦਰ ਅੰਦਰ ਤੁਹਾਡੇ ਸਨਮੁਖ ਕਰਾਂਗੇ ਜੀ।
ਕੀ ਇਸ ਕਿਤਾਬ ਦੇ ਵਿੱਚ ਦਰਸਾਇਆ ਗਿਆ ਹੈ?
ਇਹਦੇ ਵਿੱਚ ਬਸ ਜਿਸ ਤਰ੍ਹਾਂ ਰੱਬ ਦੀਆਂ ਅੱਖਾਂ ਨੇ, ਉਹਨਾਂ ਨੇ ਇਹੀ ਚੀਜ਼ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਚਾਹੇ ਇਨਸਾਨ ਜਿੰਨਾ ਮਰਜ਼ੀ ਅਨਿਆਂ ਕਰ ਲਏ ਕਿਸੇ ਦੇ ਨਾਲ, ਠੀਕ ਹੈ, ਇੱਕ ਸਮੇਂ ਤੱਕ, ਇੱਕ ਟਾਈਮ ਤੋਂ ਬਾਅਦ ਉਹਨੂੰ ਅਹਿਸਾਸ ਹੁੰਦਾ ਹੈ ਕਿ ਰੱਬ ਉਹਨੂੰ ਦੇਖ ਰਿਹਾ ਤੇ ਉਹਨੂੰ ਅਹਿਸਾਸ ਹੁੰਦਾ ਕਿ ਮੈਂ ਗਲਤ ਕੀਤਾ। ਇਸ ਲਈ ਇਹੀ ਸੁਨੇਹਾ ਹੈ ਕਿ ਸਾਨੂੰ ਆਪਣੇ ਮਾਨਵੀ ਗੁਣਾਂ ਨੂੰ ਕਦੇ ਵੀ ਉਹ ਤੋਂ ਗਿਰਨਾ ਨਹੀਂ ਚਾਹੀਦਾ ਤੇ ਸਾਨੂੰ ਇਨਸਾਨੀਅਤ ਦੇ ਗੁਣਾਂ ਨੂੰ ਜਿਹੜਾ ਹਮੇਸ਼ਾ ਔਰ ਉਹਨਾਂ ਤੋਂ ਕਦੇ ਵੀ ਨਹੀਂ ਗਿਰਨਾ ਚਾਹੀਦਾ।
ਕਿੰਨੀ ਦੇਰ ਤੋਂ ਸਾਹਿਤ ਨਾਲ ਜੁੜੇ ਹੋਏ ਹੋ?
ਹਾਂਜੀ, ਮੈਂ ਬਚਪਨ 'ਚ ਮੈਂ ਆਪਣੇ ਪਿਤਾ ਜੀ ਨੂੰ ਤਕਰੀਬਨ ਹੀ ਜਦੋਂ ਤੋਂ ਮੇਰੀ ਸੁਰਤ ਸੰਭਲੀ ਆ, ਉਹਨਾਂ ਨੂੰ ਮੈਂ ਲਿਖਦੇ ਦੇਖਿਆ ਸੀ। ਜਦੋਂ ਅਸੀਂ ਪੜ੍ਹਦੇ ਸੀ ਤੇ ਪਾਪਾ ਜੀ ਨੇ ਲਿਖਣ ਬੈਠ ਜਾਣਾ। ਮੇਰੇ ਬਹੁਤ ਹੋਰ ਸਾਰੇ ਚਾਚੇ ਤਾਇਆਂ ਦੇ ਬੇਟੇ ਬੇਟੀਆਂ ਹੁੰਦੇ ਸੀਗੇ ਤੇ ਅਸੀਂ ਜਦੋਂ ਬੈਠੇ ਹੋਣਾ ਤਾਂ ਇਹਨਾਂ ਨੇ ਲਿਖਦੇ ਜਾਣਾ। ਸਰਦੀਆਂ ਦੀਆਂ ਰਾਤਾਂ ਵਿੱਚ 10 ਕੁ ਵਜੇ ਸਾਡੀ ਮਤਲਬ ਬਿਲਕੁਲ ਇਸ ਤਰ੍ਹਾਂ ਹੋ ਜਾਂਦੀ ਵੀ ਹੁਣ ਨੀਂਦ ਆ ਰਹੀ ਹੈ, ਤੇ ਪਰ ਪਾਪਾ ਬੈਠੇ ਹੁੰਦੇ, ਲਿਖਦੇ ਰਹਿੰਦੇ, ਅਸੀਂ ਸੋ ਵੀ ਜਾਂਦੇ। ਜਦੋਂ ਕਿਤੇ 1, 1:30, 2, 3 ਵਜੇ ਵੀ ਅੱਖ ਖੁੱਲ੍ਹਦੀ ਤਾਂ ਉਹ ਲਿਖ ਰਹੇ ਹੁੰਦੇ। ਤਾਂ ਮੈਂ ਕਹਿਣਾ, "ਪਾਪਾ ਜੀ, ਤੁਸੀਂ ਹਾਲੇ ਸੋਏ ਨਹੀਂ?" ਤਾਂ ਪਾਪਾ ਜੀ ਨੇ ਇੱਕੋ ਹੀ ਗੱਲ ਕਹਿਣੀ ਕਿ ਬੇਟਾ, ਕਵਿਤਾ ਮੈਨੂੰ ਸੌਣ ਨਹੀਂ ਦਿੰਦੀ। ਸੋ ਇਸ ਤਰ੍ਹਾਂ ਦਾ ਜਨੂੰਨ ਹੈ ਉਹਨਾਂ ਨੂੰ ਸਿਰਜਣਾ ਦੇ ਨਾਲ। ਸੋ ਇਹ ਚੀਜ਼ਾਂ ਮੈਂ ਦੇਖ ਕੇ ਮੈਨੂੰ ਮੇਰੇ ਮਨ ਵਿੱਚ ਇਹ ਸੀ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਆਪਣੀ ਸਿਰਜਣਾ ਦੇ ਲੇਖੇ ਲਗਾਈ ਹੈ ਤੇ ਮੇਰਾ ਮਨ ਸੀ ਕਿ ਅਸੀਂ ਵੀ ਉਹਨਾਂ ਦੇ ਲਈ ਕੁਝ ਨਾ ਕੁਝ ਤਾਂ ਕਰੀਏ। ਬਾਕੀ ਮੈਂ ਆਪਣੇ ਵਿਚਾਰ ਪੇਸ਼ ਕੀਤੇ ਸੀ ਕਿ ਅਸੀਂ ਆਪਣੇ ਨਿੱਜੀ ਜਿਹੜੇ ਕੰਮਕਾਜ ਹੈ ਉਹ ਤਾਂ ਹਮੇਸ਼ਾ ਕਰਦੇ ਹੀ ਰਹਿੰਦੇ ਹਾਂ, ਪਰ ਜੇ ਕੋਈ ਵਿਅਕਤੀ ਆਪਣੀ ਨਿੱਜੀ ਰੁਝੇਵਿਆਂ ਦੇ ਵਿੱਚੋਂ ਸੁਨਹਿਰੇ ਪਲ ਜਿਹੜੇ ਸਾਹਿਤ ਸਿਰਜਣਾ ਦੇ ਲੇਖੇ ਲਗਾਉਂਦਾ ਹੈ, ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਲਈ ਜਿਹੜੇ ਵਿਸ਼ੇਸ਼ ਯਤਨ ਕਰੀਏ। ਤੇ ਸੋ ਮੇਰਾ ਇੱਕ ਧੀ ਵੱਲੋਂ ਉਹਨਾਂ ਦੇ ਲਈ ਇੱਕ ਭੇਂਟ ਸੀਗੀ, ਜੋ ਉਹਨਾਂ ਨੇ ਲਿਖਿਆ, ਮੈਂ ਸਭ ਦੇ ਸਨਮੁਖ ਕਰਾਂ, ਕਿਉਂਕਿ ਉਹਨਾਂ ਦੇ ਉਮਰਾਂ ਦੇ ਤਕਾਜ਼ੇ ਨੇ, ਠੀਕ ਹੈ, ਉਹ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਦੇ ਵਿੱਚ ਨਹੀਂ ਵਿਚਰਦੇ, ਉਹ ਆਪਣੀ ਲਿਖਤ ਦੇ ਨਾਲ ਹੀ ਪ੍ਰਸੰਨ ਨੇ। ਹੋਰ ਵੀ ਬਹੁਤ ਸਾਰੀਆਂ ਕੋਮਲ ਕਲਾਵਾਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ, ਜਲੰਧਰ ਦੂਰਦਰਸ਼ਨ ਤੇ ਮੈਂ ਆਪਦੇ ਸਹਿਯੋਗੀਆਂ ਦੇ ਉਪਰਾਲਿਆਂ ਦੇ ਨਾਲ ਜਿਹੜੀਆਂ ਉਹ ਪ੍ਰੋਗਰਾਮ ਸੀਗਾ, ਹੁਣ ਮੇਰੇ ਨਹੀਂ ਜ਼ਿਹਨ 'ਚ ਆ ਰਿਹਾ, ਤੇ ਉਹ ਮੈਂ ਤੁਹਾਡਾ ਲਿੰਕ ਹੈ ਜਿਹੜਾ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੀ। ਤੇ ਉਹ ਸਾਰੀਆਂ ਜਿਹੜੀਆਂ ਟੀਮ ਆਈ ਤੇ ਉਹ ਸਾਰੀਆਂ ਕਲਾਕ੍ਰਿਤੀਆਂ ਨੂੰ ਜਿਹੜਾ ਫਿਲਮਾਇਆ ਗਿਆ।